ਉਗਰਦੰਤੀ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ। ਭਗਉਤੀ ਜੀ ਕਾ ਛੰਦ ਛੱਕਾ ਪਹਿਲਾ। ਨਮੋ ਉਗਰਦੰਤੀ ਅਨੰਤੀ ਸਵੈਆ, ਨਮੋ ਜੋਗ ਜੋਗੇਸਵਰੀ ਜੋਗ ਮਾਇਆ। ਨਮੋ ਕੇਹਰੀ ਬਾਹਨੀ ਸਤਰ ਹੰਤੀ, ਨਮੋ ਸਾਰਦਾ ਬ੍ਰਹਮ ਵਿਦਿਆ ਪੜੰਤੀ। ਨਮੋ ਰਿੱਧ ਦਾ ਸਿੱਧ ਦਾ ਬੁੱਧ ਦੈਨੀ, ਨਮੋ ਕਾਲ ਕੇ ਕਾਲ ਕੋ ਕਾਲ ਛੈਨੀ। ਨਮੋ ਕਾਲ ਅਜਾਲ ਹੈ ਹੇਰ ਤੇਰੋ, ਨਮੋ ਤੀਨਹੂ ਲੋਕ ਕੀਨੋ ਅਹੇਰੋ। ਨਮੋ ਜੋਤ ਜਵਾਲਾ ਤੁਮੈ ਬੇਦ ਗਾਵੈ, ਸੁਰਾਸੁਰ ਰਿਖੀਸਵਰ ਨਹੀਂ ਭੇਦ ਪਾਵੈ। ਤੁਹੀ ਜੋਗ ਜੋਗਤਣ ਤੁਹੀ ਖੜਗ ਧਾਰੇ, ਤੁਹੀ ਜੈ ਕਰੰਤੀ ਅਸੁਰ ਗਹਿ ਪਛਾਰੇ। ਤੁਹੀ ਜੋਗਣੀ ਖਪਰ ਭਰਣੀ ਅਦੋਖੰ, ਰਕਤ ਬੀਜ ਕੇ ਪ੍ਰਾਣ ਕੋ ਪਕੜ ਸੋਖੰ। ਤੁਹੀ ਜਲ ਥਲੇ ਪਰਬਤੇ ਗਿਰ ਨਿਵਾਸੀ, ਤੁਹੀ ਸਭ ਘਟਨ ਮੋ ਨਿਰਾਲਮ ਪ੍ਰਕਾਸੀ। ਤੁਹੀ ਦੁਸ਼ਟ ਦਾਹਿਨ ਤੁਹੀ ਸਰਬ ਪਾਲੀ, ਤੁਹੀ ਬ੍ਰਿਛ ਪੁਇਪਾ ਤੁਹੀ ਆਪ ਮਾਲੀ। ਤੁਹੀ ਵਿਸ ਭਰਣੀ ਤੁਹੀ ਜਗ ਪ੍ਰਕਾਸੀ, ਤੁਹੀ ਅਲਖ ਬਰਣੀ ਤੁਹੀ ਭੂ ਅਕਾਸੀ। ਨਮੋ ਜਾਲਪਾ ਦੇਵ ਦੁਰਗੇ ਭਵਾਨੀ, ਤਿਹੂ ਲੋਕ ਨਵਖੰਡ ਮੇ ਤੁਮ ਪ੍ਰਧਾਨੀ। ਅਟਲ ਛਤਰ ਧਰਣੀ ਤੁਹੀ ਆਦਿ ਦੇਵੰ, ਸਕਲ ਮੁਨਿ ਜਨਾ ਤੋਹਿ ਨਿਤ ਦਿਨ ਸਰੇਵੰ। ਤੁਹੀ ਕਾਲ ਅਕਾਲ ਕੀ ਜੋਤ ਛਾਜੈ, ਸਦਾ ਜੈ ਸਦਾ ਜੈ ਸਦਾ ਜੈ ਬਿਰਾਜੈ। ਯਹੀ ਦਾਸ ਮਾਂਗੇ ਕਿਰਪਾ ਸਿੰਧ ਕੀਜੈ, ਸਵਯੰ ਬ੍ਰਹਮ ਕੀ ਭਗਤ ਸਰਬਤਰ ਦੀਜੈ। ਤੁਹੀ ਜਾਗਤੀ ਜੋਤ ਜਵਾਲਾ ਸਰੂਪੰ, ਤੁਹੀ ਜਗ ਸਕਲ ਮੈ ਰਮੰਤੀ ਅਨੂਪੰ। ਮਹਾ ਮੂੜ ਹਉ ਦਾਸ ਦਾਸਨ ਤਿਹਾਰਾ, ਪਕੜ ਬਾਂਹ ਭਵਜਲ ਕਰੋ ਬੇਗ ਪਾਰਾ। ਫਤਿਹ ਡੰਕ ਬਾਜੈ ਕਿਰਪਾ ਯੋ ਕਰੀਜੈ, ਯਹੀ ਬਾਰਤਾ ਦਾਸ ਕੀ ਨਿਤ ਸੁਣੀਜੈ। ਕਰੋ ਹੁਕਮ ਆਪਣਾ ਸਭੈ ਦੁਸ਼ਟ ਘਾਊ, ਤੁਰਕ ਹਿੰਦ ਕਾ ਸਕਲ ਝਗਰਾ ਮਿਟਾਊ। ਅਗਮ ਸੂਰਬੀਰੇ ਉਠੈ ਸਿੰਘ ਜੋਧਾ, ਪਕੜ ਤੁਰਕ ਗਨ ਕੋ ਕਰੈ ਵੈ ਨਿਰੋਧਾ। ਸਕਲ ਜਗਤ ਮੋ ਖਾਲਸਾ ਪੰਥ ਗਾਜੈ, ਜਗੈ ਧਰਮ ਹਿੰਦੂ ਤੁਰਕ ਦੁੰਦ ਭਾਜੈ। ਜਪੋ ਨਾਮ ਏਕੈ ਹਰੇ ਹਰ ਅਕਾਲੰ, ਹੋਇ ਤਬ ਦੁਨੀਆ ਸਭ ਛਿਨਕ ਮੈਂ ਨਿਹਾਲੰ। ਸੁਣੋ ਤੁਮ ਭਵਾਨੀ ਹਮਨ ਕੀ ਪੁਕਾਰੇ, ਕਰੋ ਦਾਸ ਪਰ ਮਿਹਰ ਅਪਰੰਪਾਰੇ। ਦੋਹਰਾ। ਦੁਆਰ ਤੁਮਾਰੇ ਠਾਂਡ ਹੋਂ ਇਕ ਬਰ ਦੀਜੈ ਮੋਹਿ। ਪੰਥ ਚਲੈ ਤਬ ਜਗਤ ਮੈਂ ਦੁਸ਼ਟ ਖਪਾਵਉ ਤੋਹਿ। ਭਗਵਤੀ ਛੰਦ ਦੂਜਾ। ਨਮੋ ਕਾਲ ਕਾ ਕਾਲ ਰੂਪੀ ਕਿਰਪਾਨੀ, ਨਮੋ ਸੁੰਭ ਨਿਸੁੰਭ ਨਾਸਨ ਭਵਾਨੀ। ਨਮੋ ਚੰਡ ਅਰ ਮੁੰਡ ਸੰਘਾਰਕਾਰੀ, ਨਮੋ ਰਕਤ ਬੀਜਾਨ ਕੇ ਪ੍ਰਾਨ ਹਾਰੀ। ਨਮੋ ਵੇਦ ਵਿਦਿਆ ਨਮੋ ਜਗ ਰੂਪਾ, ਨਮੋ ਅੰਜਨੀ ਪੂਰਨੀ ਭੂਪ ਭੂਪਾ। ਨਮੋ ਜੈ ਅਨੰਤੀ ਭਦਰ ਕਾਲੀ ਅਬਾਹੰ, ਨਮੋ ਭਗਵਤੀ ਤੇਜਵੰਤੀ ਅਡਾਹੰ। ਨਮੋ ਸਕਤ ਰੂਪਣ ਅਗੰਮਣ ਅਡੋਲਾ, ਨਮੋ ਖੜਗ ਧਾਰਨ ਅਛੇਦਣ ਅਤੋਲਾ। ਨਮੋ ਗਰਭ ਗੰਜਨ ਸ੍ਰੀ ਜੋਗ ਮਾਇਆ, ਸਭੈ ਥਕ ਰਹੇ ਮਰਮ ਕਿਨਹੂ ਨਾ ਪਾਇਆ। ਤੁਹੀ ਜਲ ਅਗਨ ਪਵਨ ਤੂੰ ਹੂਰ ਨੂਰਾ, ਤੁਹੀ ਜੋਤ ਉਡਗਨ ਤੁਹੀ ਚੰਦ ਸੂਰਾ।
ਤੁਹੀ ਖੇਚਰਾ ਭੂਚਰਾ ਜੋਧ ਬੀਰੇ, ਤੁਹੀ ਰਛਨੀ ਸਿਸ਼ਟ ਰੂਪਨ ਗਹੀਰੇ। ਤੁਹੀ ਜਗਤ ਜਨਨੀ ਅਨੰਦੀ ਅਕਾਲੰ, ਤੁਹੀ ਅੰਨ ਦੈਨੀ ਸਭਨ ਕੋ ਸਮਾਲੰ। ਤੁਹੀ ਖੰਡ ਬ੍ਰਹਮੰਡ ਭੂਮੰ ਸਰੂਪੀ, ਤੁਹੀ ਬਿਸ਼ਨ ਸਿਵ ਬ੍ਰਹਮ ਇੰਦਰਾ ਅਨੂਪੀ। ਤੁਹੀ ਸੀਤਲਾ ਤੋਤਲਾ ਬਾਕ ਬੈਨੀ, ਨਮੋ ਚੰਡਕਾ ਮੰਗਲਾ ਸ੍ਰੀ ਭਵਾਨੀ। ਨਹੀਂ ਤੁਮ ਬਿਨਾ ਕੋਈ ਰਛਕ ਹਮਾਰਾ, ਤੁਹੀ ਆਦਿ ਕੁਆਰ ਦੇਵੀ ਅਪਾਰਾ। ਤੁਹੀ ਦੇਵਕੀ ਕ੍ਰਿਸ਼ਨ ਮਾਤਾ ਕਹਾਇੰ, ਤੁਹੀ ਨੈਣਾ ਦੇਵੀ ਅਲਖ ਜਗ ਸਹਾਇੰ। ਤੁਹੀ ਥਮ ਸਿਉ ਨਿਕਸ ਨਰਸਿੰਘ ਹੋਈ, ਉਦਰ ਹਰਨਾਖਸ ਕਾ ਨਖੋ ਕਰ ਪਰੋਈ। ਤੁਹੀ ਕਛ ਹੋਏ ਦੈਂਤ ਮਦ ਕੀਟ ਜਾਰੇ, ਤੁਹੀ ਹੋਏ ਬੈਰਾਹ ਹਰਨਾਛੈ ਮਾਰੇ। ਤੁਹੀ ਹੋਏ ਬਾਵਨ ਮਹਾ ਛਲ ਦਿਖਾਇਓ, ਪਕੜ ਰਾਜੇ ਬਲ ਕੋ ਪਤਾਲੈ ਪਠਾਇਓ। ਤੁਹੀ ਹੋਏ ਪਰਸਰਾਮ ਜਗ ਮਹਿ ਪ੍ਰਕਾਸੀ, ਸਕਲ ਛਤਰੀਅਨ ਕੋ ਕਰੈ ਛੈ ਬਿਨਾਸੀ। ਤੁਹੀ ਫੇਰ ਭਈ ਰਾਮਚੰਦਰੰ ਅਪਾਰਾ, ਪਕੜ ਲੰਕ ਸਿਉ ਦੈਤ ਰਾਵਣ ਪਛਾਰਾ। ਤੁਹੀ ਮੁਕਤ ਦਾਇਣੀ ਸਦਾ ਸੁਭ ਕਰੰਤੀ, ਤੁਹੀ ਸੂਰ ਬਲ ਬੀਰ ਦੁਸ਼ਟਣ ਦਹੰਤੀ। ਤੁਹੀ ਰਾਧਿਕਾ ਰੁਕਮਣੀ ਤੂੰ ਕੁਸ਼ਲਿਆ, ਤੁਹੀ ਅੰਜਨੀ ਰੇਨਕਾ ਤੂੰ ਅਹਿਲਿਆ। ਤੁਹੀ ਭਰਨ ਪੋਖਣ ਸਭਨ ਪਰ ਕਿਰਪਾਲੀ, ਕਰੋ ਮੋਹਿ ਮੁਕਤਾ ਕਟੋ ਭਰਮ ਜਾਲੀ। ਨਮੋ ਦੁਖ ਹਰੰਤੀ ਅਨੰਦ ਸਰੂਪਾ, ਆਪਨ ਦਾਸ ਪਰ ਮਿਹਰ ਕੀਜੈ ਅਨੂਪਾ। ਦੋਹਰਾ। ਦਾਸ ਜਾਨ ਕਰ ਆਪਣਾ ਕਿਰਪਾ ਕੀਜੈ ਮੋਹਿ, ਇਹ ਬੇਨਤੀ ਦਾਸ ਕੀ ਸੁਣੋ ਭਵਾਨੀ ਤੋਹਿ। ਭਗਵਤੀ ਛੰਦ ਤੀਜਾ। ਤੁਹੀ ਕਲਪ ਬ੍ਰਿਛਣ ਤੁਹੀ ਕਾਮਧੈਨਾ, ਤੁਹੀ ਅਸ਼ਟ ਸਿੱਧਣ ਤੁਹੀ ਨੂਰ ਨੈਣਾ। ਤੁਹੀ ਸੁਰਗ ਪਾਤਾਲ ਬੈਕੁੰਠ ਧਰਣੀ, ਤੁਹੀ ਪਾਪ ਖੰਡਨ ਉਦਰ ਜਗ ਭਰਣੀ। ਤੁਹੀ ਬ੍ਰਾਹਮਣੀ ਬੇਦ ਪਾਠਣ ਸਵਿਤਰੀ, ਤੁਹੀ ਧਰਮਣੀ ਕਰਨ ਕਾਰਣ ਪਵਿੱਤਰੀ। ਤੁਹੀ ਗੋਰਜਾ ਪਾਰਬਤੀ ਜੋਗ ਧਰਣੰ, ਤੁਹੀ ਲਛਮੀ ਅਲਖ ਰੂਪੀ ਅਵਰਣੰ। ਤੁਹੀ ਭੇਦ ਆਪਣਾ ਆਪਣੇ ਆਪ ਜਾਣੈ, ਸਗਲ ਢੂੰਡ ਥਾਕੇ ਲਖਿਓ ਕਿਛ ਨ ਭੇਦਾ। ਤੁਹੀ ਈਸਰੀ ਦੂਖ ਬਿਨਾਸਨ ਅਛੇਦਾ, ਕਰੋ ਮਿਹਰ ਆਪਣੀ ਚਰਨ ਧੂਰ ਪਾਵਉ। ਤੁਮਨ ਦੁਆਰ ਪਰ ਸੀਸ ਆਪਣਾ ਕਸਾਵਉ। ਯਹੀ ਦਾਨ ਮਾਂਗੋ ਕਰੋ ਜੈ ਹਮਾਰੀ, ਸਭੈ ਦੁਸ਼ਟ ਦੈਤਾ ਖਪੈ ਛਿਨ ਮਝਾਰੀ। ਤੁਹੀ ਡਾਕਣੀ ਸਾਕਣੀ ਸੂਰਬੀਰੇ, ਤੁਹੀ ਰੂਪ ਨਾਰਾਇਣੀ ਹਰ ਸਰੀਰੇ। ਤੁਹੀ ਅਲਖ ਦੁਰਗਾ ਜਗਤ ਕਰਨਹਾਰੀ, ਸਕਲ ਛੋਡ ਕਰ ਓਟ ਪਕੜੀ ਤਿਹਾਰੀ। ਤੁਹੀ ਮਛ ਹੋਏ ਸਿੰਧੂ ਭੀਤਰ ਖੇਲੰਤੀ, ਤੁਹੀ ਦੈਤ ਸੰਖਾਸੁਰੈ ਕੋ ਦਲੰਤੀ। ਤੁਹੀ ਕ੍ਰਿਸ਼ਨ ਹੋਏ ਕੰਸ ਕੇਸੀ ਖਪਾਇਓ, ਤੁਮਨ ਮਲ ਚੰਡੂਰ ਗੈ ਕਰ ਉਡਾਇਓ। ਜਗਨਨਾਥ ਹੋਏ ਦੈਤ ਗਇਆਸੁਰ ਬਿਡਾਰੇ, ਤੁਹੀ ਨਿਹਕਲੰਕੀ ਭਈ ਖੜਗ ਧਾਰੇ। ਤੁਹੀ ਦੈਤ ਕਿਲਕਾਸੁਰੈ ਕੋ ਸੰਘਰਣੀ, ਤੁਹੀ ਸਭ ਜੁਗਣ ਬੀਚ ਅਵਤਾਰ ਧਰਣੀ। ਜੁਗੋ ਜੁਗ ਸਕਲ ਖੇਲ ਤੁਮ ਹੀ ਰਚਾਇਓ, ਤੁਮਨ ਖੇਲ ਕਾ ਭੇਦ ਕਿਨਹੂ ਨ ਪਾਇਓ। ਤੁਹੀ ਅਸ਼ਟ ਦੁਰਗੈ ਭਵਾਨੀ ਅਕਾਲੰ, ਤੁਹੀ ਸਕਲ ਬ੍ਰਹਮੰਡ ਊਪਰ ਦਿਆਲੰ, ਤੁਮਨ ਕੁਦਰਤੀ ਖੇਲ ਕੀਨੋ ਅਪਾਰਾ। ਤੁਮਨ ਤੇਜ ਸੋ ਕੋਟ ਰਵਿ ਸਸ ਉਜਿਆਰਾ। ਤੁਹੀ ਨਿਜ ਵਜੀਰਨ ਪ੍ਰਭੂ ਦਰ ਸੁਹੰਤੀ, ਤੁਹੀ ਨਿਸ ਦਿਨਾ ਜਾਪ ਹਰ ਹਰ ਜਪੰਤੀ। ਨਿਰੰਜਨ ਪੁਰਖ ਸ਼ਾਹ ਸ਼ਾਹਨ ਅਪਾਰੇ, ਤੁਹੀ ਸਕਤ ਹੈ ਨਿਕਟਵਰਤੀ ਮੁਰਾਰੇ। ਸੁਣੋ ਦਾਸ ਕੀ ਬੇਨਤੀ ਹਰ ਭਵਾਨੀ, ਦਇਆ ਧਾਰ ਮੋਹਿ ਲਾਜ ਰਾਖੋ ਨਿਦਾਨੀ। ਦੋਹਰਾ। ਦਾਨੋ ਮਾਰੇ ਰੋਹਿਲੇ, ਦੇਵ ਬਚਾਏ ਤੋਹੇ। ਸਿੰਘ ਤੁਮਾਰੋ ਰਣ ਗੱਜੇ, ਹਾਕ ਨਾ ਝਾਲਸ ਕੋਏ। ਭਗਵਤੀ ਛੰਦ ਚੌਥਾ। ਤੁਹੀ ਜੋਤ ਜਵਾਲਾ ਮੁਖੀ ਹੋਏ ਦਿਖਾਨੀ, ਪਰਬਤ ਫੋੜ ਲਾਟਾ ਅਗਨ ਜਗਮਗਾਨੀ। ਤੁਹੀ ਹਰਣ ਭਰਣੀ ਤੁਹੀ ਜਗਤ ਮਾਏ, ਤੁਹੀ ਸਰਬ ਠੌਰਨ ਰਹੀ ਆਪ ਛਾਏ। ਤੁਹੀ ਉਤਭੁਜਾ ਸੇਤਜਾ ਸੁਖ ਨਿਧਾਨੀ, ਤੁਹੀ ਅੰਡਜਾ ਜੇਰਜਾ ਚਤੁਰਬਾਨੀ। ਤੁਹੀ ਤੀਰ ਤਰਵਾਰ ਕਾਤੀ ਕਟਾਰੀ, ਤੁਹੀ ਸੰਖ ਪਦਮਣ ਗਦਾ ਚੱਕਰ ਧਾਰੀ। ਤੁਹੀ ਤੋਪ ਬੰਦੂਕ ਗੋਲਾ ਚਲੰਤੀ, ਤੁਹੀ ਕੋਟ ਗੜ ਕਉ ਧਮਕ ਸਿਉ ਉਡੰਤੀ। ਤੁਹੀ ਬੜ ਅਜੀਤਣ ਸਗਲ ਦੋਖ ਹਰਣੀ, ਤੁਹੀ ਹਰ ਅਡੋਲਣ ਅਗਮ ਖੇਲ ਕਰਣੀ। ਤੁਹੀ ਅਤ ਬਲਿਸ਼ਟਣ ਚਤੁਰਭੁਜ ਭਵਾਨੀ, ਤੁਮਨ ਸਰਬ ਦੁਸ਼ਟਾ ਕੀਏ ਮਾਰ ਫਾਨੀ। ਤੁਹੀ ਗੁਪਤ ਪ੍ਰਗਟ ਸਭਨ ਮੋ ਖਿਲੰਤੀ, ਤੁਹੀ ਸੁੰਭ ਮਹਿਖਾਸੁਰੈ ਕਉ ਦਲੰਤੀ। ਤੁਹੀ ਜਗਤ ਮੰਡਣ ਦਇਆਵੰਤ ਭਾਰੀ, ਸਕਲ ਸਿੱਧ ਮੁਨਿ ਜਨ ਲੈ ਤੈ ਉਬਾਰੀ। ਲਖੈ ਨਾਹੀ ਕੋਊ ਅਜਬ ਖੇਲ ਤੇਰਾ, ਤੁਹੀ ਤਰਣ ਧਰ ਕੈ ਕਰਹਿ ਫਿਰ ਨਿਬੇਰਾ। ਤੁਹੀ ਬਿਜਲ ਹੋਏ ਗਗਨ ਝੜ ਝਿਲਮਿਲਾਨੀ, ਤੁਮਨ ਚਰਨ ਪਰ ਸੁਰਤ ਹਮਰੀ ਲਗਾਨੀ। ਤੁਹੀ ਅਲਖ ਕਰਤਾਰਣੀ ਸਿਵ ਸਰੂਪਾ, ਤੁਹੀ ਘਟ ਘਟੇ ਦੇਵ ਦੁਰਗੇ ਅਨੂਪਾ। ਤੁਹੀ ਹੈ ਸਭਨ ਬੀਚ ਸਭ ਸੋ ਨਿਰਾਲੀ, ਤੁਹੀ ਸਭ ਜਗਤ ਕੀ ਕਰਹਿ ਪ੍ਰਤਪਾਲੀ। ਤੁਹੀ ਸਭ ਜਗਤ ਕੀ ਕਰਹਿ ਪ੍ਰਤਪਾਲੀ। ਤੁਹੀ ਖਾਸ ਭਗਤਣ ਹਰੇ ਹਰ ਜਪੰਤੀ, ਤੁਹੀ ਹਰ ਚਰਨ ਪਰ ਅਪਨ ਸਿਰ ਧਰੰਤੀ। ਤੁਹੀ ਹਰ ਕਿਰਪਾ ਸਿਉ ਅਗਮ ਰੂਪ ਹੋਈ, ਸਭੈ ਪਚ ਮੁਏ ਪਾਰ ਪਾਵਤ ਨ ਕੋਈ। ਤੁਹੀ ਸੂਰ ਬਲਵੰਤਣੀ ਗੁਣ ਗਹੀਰੇ, ਤੁਮਨ ਦੁਆਰ ਕੁਰਹਿ ਅਨਹਦ ਨ ਫੀਰੇ। ਨਿਰੰਜਨ ਸਰੂਪਾ ਤੁਹੀ ਆਦਿ ਰਾਣੀ, ਤੁਹੀ ਜੋਗ ਵਿਦਿਆ ਤੁਹੀ ਬ੍ਰਹਮ ਬਾਣੀ। ਨਿਰੰਜਨ ਪ੍ਰਭੂ ਨਾਥ ਕਾਦਰ ਮੁਰਾਰੇ, ਤਹਾਂ ਤੂੰ ਖੜੀ ਕੁਦਰਤੀ ਰੂਪ ਧਾਰੇ। ਤੁਹੀ ਅੰਬਿਕੇ ਸਕਤ ਦੁਰਗੇ ਭਵਾਨੀ, ਤੁਮਨ ਕੁਦਰਤੀ ਜੋਤ ਘਟ ਘਟ ਸਮਾਨੀ। ਤਰਨ ਪਵਨ ਆਕਾਸ ਕੁਦਰਤ ਸਰੂਪਾ, ਤੁਹੀ ਕੁਦਰਤੀ ਅਲਖ ਦੇਵੀ ਅਨੂਪਾ। ਨਹੀਂ ਭਾਖ ਸਾਕੋ ਮਹਿਮਾ ਤੁਹਾਰੀ, ਲਖਿਆ ਨਾਹੀ ਕਿਨਹੂ ਤੁਮਨ ਅੰਤ ਪਾਰੀ। ਯਹੀ ਦਾਸ ਤੁਮਰਾ ਚਰਨ ਧੂਰ ਪਾਵੈ, ਤੁਮਨ ਦੁਆਰ ਠਾਢਾ ਸਦਾ ਧੁਨ ਲਗਾਵੈ। ਦੋਹਰਾ। ਮੁਖ ਪਸਾਰੈ ਕਾਲ ਕਾ, ਦੈਤ ਚਬਾਵੈ ਦਾਂਤ। ਪੰਥ ਚਲਾਵੈ ਜਗਤ ਮੈਂ, ਜੁਧ ਕਰੈ ਤਬ ਸਾਂਤ।
ਭਗਵਤੀ ਛੰਦ ਪੰਜਵਾਂ। ਨਮੋ ਦੇਵੀ ਸਾਕੁੰਭਰੀ ਹਿੰਗੁਲਾਜਾ, ਤੂੰ ਹੀ ਸਭ ਜਗਤ ਕੈ ਕਰਹਿ ਸਿੱਧ ਕਾਜਾ। ਤੂੰ ਹੀ ਅਲਖ ਜਵਾਲਾ ਕਮਖਿਆ ਪ੍ਰਧਾਨੀ, ਤੁਮਨ ਜਸ ਸਕਲ ਜਗਤ ਕਰਹਿ ਬਖਾਨੀ। ਤੂੰ ਹੀ ਹਰ ਨਿਰੰਕਾਰ ਠਾਕੁਰ ਜਪੰਤੀ, ਤੂੰ ਹੀ ਰਾਛਸਨ ਕੋ ਪਕੜ ਕਰ ਦਹੰਤੀ। ਹਮਨ ਬੈਰੀਅਨ ਕੋ ਪਕੜ ਘਾਤ ਕੀਜੈ, ਤਬੈ ਦਾਸ ਗੋਬਿੰਦ ਕਾ ਮਨ ਪਤੀਜੈ। ਤੂੰ ਹੀ ਆਸ ਪੂਰਨ ਜਗਤ ਗੁਰ ਭਵਾਨੀ, ਛਤਰ ਛੀਨ ਮੁਗਲਨ ਕਰੋ ਬੇਗ ਫਾਨੀ। ਸਕਲ ਹਿੰਦ ਸਿਓ ਤੁਰਕ ਦੁਸ਼ਟਾ ਬਿਦਾਰੋ, ਧਰਮ ਕੀ ਧੁਜਾ ਕੋ ਜਗਤ ਮੈਂ ਝੁਲਾਰੋ। ਦੁਹ ਪੰਥ ਮੈਂ ਕਪਟ ਵਿਦਿਆ ਚਲਾਨੀ, ਬਹੁੜ ਤੀਸਰਾ ਪੰਥ ਕੀਜੈ ਪ੍ਰਧਾਨੀ। ਜੋ ਉਪਜੈ ਮਰੈ ਤਾਹਿ ਸਿਮਰਨ ਨਾ ਕੀਜੈ, ਅਟਲ ਪੁਰਖ ਅਕਾਲ ਕਾ ਨਾਮ ਲੀਜੈ। ਮਣੀ ਗੋਰ ਦੇਵਲ ਮਸੀਤਾ ਗਿਰਾਇੰ, ਤੂੰ ਹੀ ਏਕ ਅਕਾਲ ਹਰ ਹਰ ਜਪਾਇੰ। ਮਿਟੈ ਵੇਦ ਸਾਸਤਰ 18 ਪੁਰਾਨਾ, ਮਿਟੈ ਬਾਂਗ ਸਲਵਾਤ ਸੁੰਨਤ ਕੁਰਾਨਾ। ਸਕਲ ਸਿਸ਼ਟ ਇਕ ਬਰਨ ਹੋਏ ਕਰ ਭੁਲਾਨੀ, ਧਰਮ ਨੇਮ ਕੀ ਜੁਗਤ ਕਿਨਹੂ ਨਾ ਜਾਨੀ। ਕਠਿਨ ਦੰਦ ਵਰਤੈ ਜਗਤ ਮਹਿ ਗੁਬਾਰਾ, ਦਇਆ ਧਾਰ ਕਰ ਮੋਹਿ ਲੀਜੈ ਉਬਾਰਾ। ਤੂੰ ਹੀ ਕੁਦਰਤ ਸਕਤ ਦੁਰਗੇ ਭਵਾਨੀ, ਤੂੰ ਹੀ ਜਗਤ ਮਾਤਾ ਸਕਲ ਬਿਦ ਨਿਧਾਨੀ। ਤੂੰ ਹੀ ਬਿਆਸ ਗੋਰਖ ਅਗਸਤੰ ਕਬੀਰੇ, ਤੂੰ ਹੀ ਰਿਖ ਮੁਨੀਸਰ ਤੂੰ ਹੀ ਗੌਸ ਪੀਰੇ। ਨਿਰੰਜਨ ਪੁਰਖ ਕੋ ਸਦਾ ਤੂੰ ਧਿਆਵੈ, ਪ੍ਰਭੂ ਦੁਆਰ ਠਾਢੀ ਵਜੀਰਨ ਕਹਾਵੈ। ਨਹੀਂ ਤੁਮ ਬਿਨਾ ਕੋਈ ਦੂਸਰ ਹਜੂਰੇ, ਤੂੰ ਹੀ ਅਲਖਣੀ ਹੋਏ ਰਹੀ ਜਗਤ ਪੂਰੇ। ਆਪਨ ਦਾਸ ਕਰ ਮੋਹਿ ਲੀਜੈ ਬਚਾਈ, ਅਸੁਰ ਪਾਪੀਅਨ ਮਾਰ ਦੇਵੋ ਉਡਾਈ। ਸਕਲ ਜਗਤ ਕੋ ਸੁਖ ਬਸਾਵੋ ਆਨੰਦਾ, ਤੂੰ ਹੀ ਦਰਦ ਮੇਟਣ ਸ੍ਰੀ ਹਰਿ ਮੁਕੰਦਾ। ਯਹੀ ਦੇ ਆਗਿਆ ਤੁਰਕਨ ਗਹਿ ਖਪਾਊਂ, ਗਊ ਘਾਤ ਕਾ ਦੋਖ ਜਗ ਸਿਓ ਮਿਟਾਊਂ। ਯਹੀ ਦੇ ਆਗਿਆ ਤੁਰਕਨ ਗਹਿ ਖਪਾਊਂ, ਗਊ ਘਾਤ ਕਾ ਦੋਖ ਜਗ ਸਿਓ ਮਿਟਾਊਂ। ਛਤਰ ਤਖਤ ਮੁਗਲਨ ਕਰੋ ਮਾਰ ਦੂਰੇ, ਘੁਰੈ ਤਬ ਜਗਤ ਮੈਂ ਫਤਿਹ ਧਰਮ ਤੂਰੇ। ਤੁਮਨ ਦਰ ਖੜਾ ਦਾਸ ਕਰਹਿ ਪੁਕਾਰਾ, ਤੁਰਕਨ ਮੇਟ ਕੀਜੈ ਜਗਤ ਮੈਂ ਉਜਿਆਰਾ। ਤਬੈ ਗੀਤ ਮੰਗਲ ਫਤਿਹ ਕੇ ਸੁਨਾਊਂ, ਤੁਮਨ ਕੋ ਸਿਮਰ ਦੂਖ ਸਗਲੇ ਮਿਟਾਊਂ। ਦੋਹਰਾ। ਕਿਰਪਾ ਕੀਜੈ ਦਾਸ ਪਰ ਕੁੰਟ ਨਿਵਾਊਂ ਚਾਰ। ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਉ ਪਾਰ। ਭਗਵਤੀ ਛੰਦ ਛੀਵਾਂ। ਨਮੋ ਕਸ਼ਟ ਹਰਣੀ ਦੁਰਗਾ ਸਕਤ ਮਾਏ, ਸਭੈ ਦੁਸ਼ਟ ਦਾਨੋ ਪਕੜ ਤੈਂ ਖਪਾਏ। ਤੁਮਨ ਭਵਨ ਤ੍ਰੈ ਲੋਕਪੁਰ ਮਹਿ ਬਿਰਾਜੈ, ਤਹਾਂ ਨੂਰ ਤੁਮਰਾ ਅਗਮ ਰੂਪ ਛਾਜੈ। ਤੁਹੀ ਧੌਲ ਗਿਰ ਕੋਟ ਕਾਂਗੜ ਬਸੰਤੀ, ਤੁਹੀ ਅਛਲ ਅਨਾ ਦੇਵਨ ਅਨੰਤੀ। ਰਟੋ ਨਿਸ ਦਿਨਾ ਜਾਪ ਤੁਮਰਾ ਭਵਾਨੀ, ਤੁਮਨ ਚਰਨ ਮੋ ਪ੍ਰੀਤ ਹਮਰੀ ਲਗਾਨੀ। ਕਰੋ ਹਰ ਭਵਾਨੀ ਜਗਤ ਕੀ ਸੰਭਾਰੈ, ਹਮਨ ਦੁਸ਼ਟ ਦੋਖੀ ਸਭਨ ਹੋਏ ਛਾਰੇ।
ਸਦਾ ਸਰਬਦਾ ਚਰਨ ਤੁਮਰੇ ਧਿਆਊਂ, ਤੁਮਨ ਮਿਹਰ ਸਿਉ ਦੁਸ਼ਟ ਸਗਲੇ ਖਪਾਊਂ। ਯਹੀ ਆਸ ਪੂਰਨ ਕਰੋ ਤੁਮ ਹਮਾਰੀ, ਮਿਟੈ ਕਸ਼ਟ ਗਊਅਨ ਛੁਟੈ ਖੇਦ ਭਾਰੀ। ਫਤਿਹ ਸਤਿਗੁਰੂ ਕੀ ਜਗਤ ਸਿਉ ਬੁਲਾਊਂ, ਸਭਨ ਕੋ ਸਬਦ ਵਾਹਿ ਵਾਹਿ ਦ੍ਰਿੜਾਊਂ। ਕਰੋ ਖਾਲਸਾ ਪੰਥ ਤੀਸਰ ਪ੍ਰਵੇਸਾ, ਜਗੈ ਸਿੰਘ ਜੋਧੇ ਧਰੈ ਨੀਲ ਭੇਸਾ। ਸਕਲ ਰਾਛਸਨ ਕੋ ਪਕੜਵੈ ਖਪਾਵੈ, ਸਭੈ ਜਗਤ ਸਿਉ ਧੁਨ ਫਤਿਹ ਕੀ ਬੁਲਾਵੈ। ਤੁਹੀ ਸਾਰਦਾ ਬੇਦ ਗਾਇਣ ਸੁਰਤੀ, ਤੁਹੀ ਦੇਵ ਦੁਰਗੇ ਨਿਰੰਜਨ ਪਰਸੀ। ਯਹੀ ਬੇਨਤੀ ਖਾਸ ਹਮਰੀ ਸੁਣੀਜੈ, ਅਸੁਰ ਮਾਰ ਕਰ ਰਛ ਗਊਅਨ ਕਰੀਜੈ। ਤੁਹੀ ਸਿੱਧ ਨਵ ਨਿਧ ਕੋ ਪਰਣਹਾਰੀ, ਤੁਹੀ ਅੰਨ ਦਾਇਣ ਸਕਲ ਜਗ ਭਿਖਾਰੀ। ਤੁਹੀ ਰਿਖ ਬਸਿਸ਼ਟ ਤੁਹੀ ਹੈ ਦੁਰਬਾਸਾ, ਤੁਹੀ ਜਮਦਗਨ ਸੰਤ ਗੌਤਮ ਪ੍ਰਕਾਸਾ। ਤੁਹੀ ਕਾਲ ਕੇ ਅਸੁਰ ਸੰਘਾਰ ਕਰਨੀ, ਤੁਹੀ ਸੇਵਕਨ ਪਰ ਸਦਾ ਮਿਹਰ ਧਰਨੀ। ਕਹਾ ਲਉ ਬਖਾਨੋ ਤੁਮਨ ਗਤ ਅਪਾਰੇ, ਤੁਹੀ ਜਾਲਪਾ ਅਲਖ ਰੂਪਣ ਮੁਰਾਰੇ। ਤੁਹੀ ਹਰ ਹਰੇ ਹਰ ਹਰੇ ਹਰ ਭਵਾਨੀ, ਨਿਰੰਜਨ ਪੁਰਖ ਪਰ ਭਈ ਤੂੰ ਕੁਰਬਾਨੀ। ਯਹੀ ਦੇ ਬਰ ਮੋਹਿ ਸਤਿਗੁਰੂ ਧਿਆਊਂ, ਅਸੁਰ ਜੀਤ ਕਰ ਧਰਮ ਨੌਬਤ ਬਜਾਊਂ। ਮਿਟੈ ਸਭ ਜਗਤ ਸਿਉ ਤੁਰਕਨ ਦੁੰਦ ਸੋਰਾ, ਬਚੈ ਸੰਤ ਸੇਵਕ ਖਪੈ ਦੁਸ਼ਟ ਚੋਰਾ। ਸਭੈ ਸਿਸ਼ਟ ਪਰਜਾ ਸੁਖੀ ਹੋਇ ਬਿਰਾਜੈ, ਮਿਟੈ ਦੂਖ ਸੰਤਾਪ ਆਨੰਦ ਗਾਜੈ। ਨਾ ਛਾਡੂੰ ਕੋ ਦੁਸ਼ਟ ਅਸੁਰਨ ਨਿਸਾਨੀ, ਚੱਲੈ ਸਭ ਜਗਤ ਮੈਂ ਧਰਮ ਕੀ ਕਹਾਣੀ। ਛਤਰ ਧਾਰੀਅਨ ਕੋ ਕਰੋ ਬੇਗ ਨਾਸਾ, ਆਪਨ ਦਾਸ ਕਾ ਦੇਖਿਓ ਤਬ ਤਮਾਸਾ। ਦੋਹਰਾ। ਤਬ ਖੜਗ ਤਮਾਸਾ ਦੇਖੀਐ ਹਰ ਦੁਰਗੈ ਅਬਨਾਸ। ਪਕੜ ਤੇਗ ਦੁਸ਼ਟਨ ਹਤੂੰ ਕਰੋ ਧਰਮ ਪ੍ਰਕਾਸ। ਹਰ ਭਗਤ ਭਗਉਤੀ ਤਿਸੈ ਕੀ ਜੋ ਰਣਧੀਰ ਧਰੇ। ਤੇ ਅੰਗ ਸੰਗ ਤੁਮ ਲਾਗ ਰਹੋ ਜੋ ਪਾਛੇ ਪਗ ਨਾ ਧਰੇ। ਚੌਪਈ। ਖਟ ਛੰਦ ਭਗਵਤੀ ਮਹਾ ਪੁਨੀਤੇ, ਤਿਸ ਪਠਵਤ ਉਪਜਤ ਪ੍ਰਤੀਤੇ। ਇਉ ਨਿਸਬਾਸੁਰ ਦੁਰਗੇ ਗੁਣ ਗਾਇੰ, ਤਹ ਸਹਜੇ ਅਟਲ ਅਮਰ ਪਦ ਪਾਇੰ। ਯਹ ਖਸ਼ਟਕ ਛੰਦ ਸੰਪੂਰਨ ਭਇਓ, ਤਿਸ ਉਚਰਤ ਸਗਲਾ ਭਰਮ ਗਇਓ। ਹਰ ਅਲਖ ਈਸਰੀ ਭਈ ਕਿਰਪਾਲੰ, ਤਿਨ ਦਾਸ ਆਪਣਾ ਕੀਓ ਨਿਹਾਲੰ। ਦੂਖ ਰੋਗ ਸੋਗ ਭੈ ਮਿਟੇ ਕਲੇਸਾ, ਬਹੁ ਸੁਖ ਉਪਜੈ ਅਨੰਦ ਪ੍ਰਵੇਸਾ। ਇਤ ਬਿਧ ਦੁਰਗੇ ਕਿਰਪਾ ਧਾਰੀ, ਤੇ ਆਪਨ ਦਾਸ ਕਉ ਲਿਆ ਉਬਾਰੀ। ਚੌਪਈ। ਖਟ ਛੰਦ ਭਗਵਤੀ ਮਹਾ ਪੁਨੀਤੇ, ਤਿਸ ਪਠਵਤ ਉਪਜਤ ਪ੍ਰਤੀਤੇ।
ਇਉ ਨਿਸਬਾ ਸੁਰ ਦੁਰਗੇ ਗੁਣ ਗਾਇੰ, ਤਹ ਸਹਿਜੇ ਅਟਲ ਅਮਰ ਪਦ ਪਾਇੰ। ਯਹ ਖਸ਼ਟਕ ਛੰਦ ਸੰਪੂਰਨ ਭਇਓ, ਤਿਸ ਉਚਰਤ ਸਗਲਾ ਭਰਮ ਗਇਓ। ਹਰ ਅਲਖ ਈਸਰੀ ਭਈ ਕਿਰਪਾਲੰ, ਤਿਨ ਦਾਸ ਆਪਣਾ ਕੀਓ ਨਿਹਾਲੰ। ਦੂਖ ਰੋਗ ਸੋਗ ਭੈ ਮਿਟੇ ਕਲੇਸਾ, ਬਹੁ ਸੁਖ ਉਪਜੈ ਅਨੰਦ ਪ੍ਰਵੇਸਾ। ਇਤ ਬਿਧ ਦੁਰਗੇ ਕਿਰਪਾ ਧਾਰੀ, ਤੇ ਆਪਨ ਦਾਸ ਕੋ ਲਿਆ ਉਬਾਰੀ। ਦੂਖ ਰੋਗ ਸੋਗ ਭੈ ਮਿਟੇ ਕਲੇਸਾ, ਬਹੁ ਸੁਖ ਉਪਜੈ ਅਨੰਦ ਪ੍ਰਵੇਸਾ। ਇਤ ਬਿਧ ਦੁਰਗੇ ਕਿਰਪਾ ਧਾਰੀ, ਤੇ ਆਪਨ ਦਾਸ ਕਉ ਲਿਆ ਉਬਾਰੀ। ਦੂਖ ਰੋਗ ਸੋਗ ਭੈ ਮਿਟੇ ਕਲੇਸਾ, ਬਹੁ ਸੁਖ ਉਪਜੈ ਅਨੰਦ ਪ੍ਰਵੇਸਾ। ਇਤ ਬਿਧ ਦੁਰਗੇ ਕਿਰਪਾ ਧਾਰੀ, ਤੇ ਆਪਨ ਦਾਸ ਕਉ ਲਿਆ ਉਬਾਰੀ। ਏਤ ਸ੍ਰੀ ਗੋਬਿੰਦ ਸਿੰਘ ਵਿਰਚਿਤੇ ਸ੍ਰੀ ਭਗਵਤੀ ਛੰਦ ਖਸ਼ਟਮੰ ਸਮਾਪਤੰ ਮਸੁ ਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।